ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਰਿਸ਼ਤਾ ਲੈ ਕੇ ਆਏ ਹਾਂ ਜੀ ਤਰਨਤਾਰਨ ਏਰੀਆ ਲੜਕੇ ਦਾ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਗੋਤ ਹੈ ਜੀ ਭੁੱਲਰ। ਲੜਕੇ ਦਾ ਡੇਟ ਆਫ ਬਰਥ ਹੈ ਜੀ ਪੰਦਰਾਂ ਗਿਆਰਾਂ ਸਤਾਨਵੇਂ। ਹਾਈਟ ਹੈ ਜੀ ਛੇ ਫੁੱਟ। ਸਟੱਡੀ ਕੀਤੀ ਹੈ ਬੀਕਾਮ। ਇਹ ਦੋ ਭੈਣ ਭਰਾ ਨੇ, ਭੈਣ ਮੈਰਿਡ ਹੈ ਜੀ। ਲੜਕੇ ਨੂੰ ਦਸ ਕਿੱਲੇ ਜ਼ਮੀਨ ਆਉਂਦੀ ਹੈ, ਕੁਛ ਸ਼ਹਿਰੀ ਪ੍ਰਾਪਰਟੀ ਹੈ ਜੀ ਇਹਨਾਂ ਕੋਲ। ਲੜਕਾ ਆਸਟ੍ਰੇਲੀਆ ਦੇ ਵਿੱਚ ਗਿਆ ਹੋਇਆ ਤੇ ਪੀਆਰ ਦੀ ਫਾਈਲ ਲੜਕੇ ਦੀ ਲਾਈ ਹੋਈ ਹੈ। ਮੰਮੀ ਡੈਡੀ ਦਾ ਵੀ ਵੀਜ਼ਾ ਲੱਗਿਆ ਹੋਇਆ ਜੀ। ਲੜਕਾ ਬਹੁਤ ਸੋਹਣਾ ਸੁਨੱਖਾ ਹੈ ਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਜੋ ਕਿ ਸੋਹਣੀ ਸੁਨੱਖੀ ਹੋਵੇ ਤੇ ਲੜਕੀ ਪਹਿਲ ਆਸਟ੍ਰੇਲੀਆ ਗਈ ਲੜਕੀ ਨੂੰ ਹੀ ਦਿੰਦੇ ਨੇ ਜੀ ਇਹ। ਤੇ ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਵਧੀਆ ਸਟੱਡੀ ਕੀਤੀ ਹੋਵੇ, ਕੋਈ ਡਿਗਰੀ ਕੀਤੀ ਹੋਵੇ ਲੜਕੀ ਦੀ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਇਸ ਦੇ ਵਿੱਚ ਅਸੀਂ ਘਰ ਦਾ ਨੰਬਰ ਦਿੰਨੇ ਆ ਰਿਸ਼ਤੇ ਲੜਕੇ ਦੇ। ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪੰਤਾਲੀ ਚੌਂਹਠ ਛੇ ਸੌ ਦੋ, ਅਠਾਨਵੇਂ ਇੱਕ ਸੌ ਪੰਤਾਲੀ ਚੌਂਹਠ ਛੇ ਸੌ ਦੋ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।